Mircha mithu diyan.
Hello ਦੋਸਤੋ, ਮੈਂ ਤੁਹਾਡਾ ਆਪਣਾ ਮਿੱਠੂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Mircha mithu diyan। ਸੋ ਦੋਸਤੋ, ਅੱਜ ਮੈਂ ਮਿਰਚਾਂ ਲਾਉਣੀਆਂ PSPCL, ਜੀ ਹਾਂ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਨੂੰ ਤੇ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਵੀ ਤੇ MLA ਸਾਹਿਬਾਨ ਨੂੰ ਵੀ। ਕਾਰਨ ਇਹ ਆ ਕਿ ਜਲੰਧਰ ਦੇ ਵਿੱਚ ਇੱਕ ਗੜ੍ਹਾ ਇਲਾਕਾ ਹੈਗਾ। 15 ਅਗਸਤ ਦੀ ਗੱਲ ਆ, ਉੱਥੇ ਮੁਹੱਲੇ ਦੇ ਵਿੱਚ ਇੱਕ ਵੱਡਾ ਸਾਰਾ ਬਾਜ਼ਾਰ ਬਣਿਆ ਹੋਇਆ। ਉੱਥੇ ਲੜੀਆਂ ਜਾ ਰਹੀਆਂ ਸੀ, ਲੜੀਆਂ ਉੱਪਰ ਲੱਗੀਆਂ ਹੋਈਆਂ ਸੀ ਜਿਹੜੀ ਸੜਕ ਦੇ ਉੱਪਰ, ਜਿੱਦਾਂ ਆਮ ਅਸੀਂ ਕਿਸੇ ਫੰਕਸ਼ਨ ਦੇ ਵਿੱਚ ਲਗਾ ਲੈਂਦੇ ਹਾਂ। ਤੇ ਉਹ ਲੜੀਆਂ ਨੂੰ ਅਚਾਨਕ ਕਿਤੇ ਅੱਗ ਪੈ ਗਈ, ਜਾਂ ਤਾਂ ਉਹ ਹੀਟ ਅਪ ਹੋ ਗਈਆਂ ਤਾਂ ਹੋ ਗਿਆ। ਸੋ ਉਹਦੇ ਉੱਪਰ ਜਿਹੜੀ ਪਲਾਸਟਿਕ ਦੀ ਕੋਟਿੰਗ ਕੀਤੀ ਹੋਈ ਸੀ, ਉਹ ਅੱਗ ਸਮੇਤ ਜਿਹੜੇ ਅੱਗ ਦੇ ਫੱਫੇ ਹੁੰਦੇ ਨੇ, ਉਹ ਪੂਰੇ ਫੱਫੇ ਥੱਲੇ ਡਿੱਗਣ ਲੱਗ ਪਏ ਲੋਕਾਂ ਦੇ ਉੱਪਰ। ਔਰ ਕਈ ਤਾਂ ਅਚਾਨਕ ਦੇ ਵਿੱਚ ਥੱਲਿਓਂ ਮੋਟਰਸਾਈਕਲ ਸਵਾਰ ਜਾ ਰਹੇ ਸੀ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗ ਰਿਹਾ ਸੀ। ਉਹ ਤਾਂ ਅਚਾਨਕ ਜਦੋਂ ਕਿਸੇ ਤੇ ਪੈਂਦਾ ਸੀ, ਬੰਦਾ ਤਬਕ ਕੇ ਪਰੇ ਨੂੰ ਹੁੰਦਾ ਸੀ। ਮੈਂ ਵੀ ਨਿਕਲਣ ਲੱਗਾ ਸੀ ਤਾਂ ਮੈਂ ਉੱਥੇ ਰੁਕ ਕੇ ਦੇਖਿਆ, ਇਹ ਤਾਂ ਕੰਮ ਬੜਾ ਖਰਾਬ ਆ। ਔਰ ਦੇਖਦੇ ਹੀ ਦੇਖਦੇ ਇਨ ਫਿਊ ਸੈਕਿੰਡਸ ਉਹ ਅੱਗ ਜਿਹੜੀ ਆ ਫੈਲਣ ਲੱਗ ਪਈ। ਨਾਲ ਦੀ ਨਾਲ ਇੱਕ ਖੰਭਾ ਸੀ, ਖੰਭੇ ਨੁਮਾ, ਸ਼ਾਇਦ ਟਰਾਂਸਫਾਰਮਰ ਕਹਿ ਲਓ, ਉਹਦੇ ਉੱਤੇ ਕਾਫੀ ਸਾਰੇ ਕਨੈਕਸ਼ਨ ਵਾਲੀਆਂ ਤਾਰਾਂ ਸੀਗੀਆਂ, ਜੁਆਇੰਟ ਸੀਗੇ ਇੱਕ ਜਗ੍ਹਾ ਤੇ ਜੁੜੇ ਹੋਏ। ਉਹ ਅੱਗ ਪੈਂਦੀ ਪੈਂਦੀ ਉਹਨੂੰ ਵੀ ਪੈ ਗਈ ਔਰ ਦੇਖਦੇ ਹੀ ਦੇਖਦੇ ਪਟਾਕੇ ਪੈਣ ਲੱਗ ਪਏ ਔਰ ਅੱਗ ਵਧਣ ਲੱਗ ਪਈ। ਜਿਹੜੇ ਲੋਕਾਂ ਦੇ ਨਾਲ ਘਰ ਸੀ, ਦੁਕਾਨਾਂ ਸੀ, ਫਟਾਫਟ ਬਾਲਟੀਆਂ ਪਾਣੀ ਦੀਆਂ ਲੈ ਕੇ ਭੱਜੇ। ਰੇਤਾ ਕੋਈ ਜਿਹਦੇ ਹੱਥ ਚ ਆਈ, ਤੇ ਮੈਂ ਤਾਂ ਰੋਕਿਆ ਵੀ, ਬਾਕੀ ਲੋਕਾਂ ਨੇ ਵੀ ਰੋਕਿਆ, ਭਾਈ ਇਹ ਅੱਗ ਬਿਜਲੀ ਦੀ ਆ ਤੇ ਤੁਸੀਂ ਪਾਣੀ ਨਾ ਸੁੱਟੋ। ਪਰ ਲੋਕ ਜਿਹੜੇ ਆ ਹਫੜਾ ਤਫੜੀ ਦੇ ਵਿੱਚ ਕੋਈ ਪਾਣੀ ਸੁੱਟੇ, ਕੋਈ ਕੁਛ ਕਰੇ, ਤਾਂ ਕੋਈ ਵੀ ਜਿਹੜਾ ਵੱਡਾ ਹਾਦਸਾ ਉੱਥੇ ਹੋ ਸਕਦਾ ਸੀ। ਸੋ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਮੈਂ 1912 ਤੇ ਭਾਈ ਫੋਨ ਕਰਤਾ PSPCL ਵਾਲਿਆਂ ਨੂੰ। ਅੱਗਿਓਂ PSPCL ਵਾਲਿਆਂ ਨੇ ਤਾਂ ਨਵਾਂ ਹੀ ਜ਼ਮਾਨਾ, ਨਵਾਂ ਹੀ ਕੰਮ ਕਰ ਛੱਡਿਆ। ਮੈਂ ਕਹਿੰਦਾ ਮੈਨੂੰ ਤਾਂ ਗਾਣਾ ਹੀ ਚੇਤਾ ਆ ਗਿਆ, ਸੌਰੀ ਕਹਿ ਕੇ ਨਹੀਂ ਫੋਨ ਕੱਟਤਾ। ਉਹ ਦੱਸੋ, ਉਹ ਮੈਂ ਉਹਨਾਂ ਨੂੰ ਕਿਹਾ, ਭਰਾ ਵੀ ਇੱਥੇ ਗੜ੍ਹੇ ਦੇ ਵਿੱਚ ਅੱਗ ਲੱਗ ਚੱਲੀ ਆ, ਤੁਸੀਂ ਕਿਸੇ ਆਪਣੇ ਗੜ੍ਹੇ ਦਾ, ਜਲੰਧਰ ਦਾ ਜਿਹੜਾ ਵੀ ਕੋਈ ਤੁਹਾਡਾ ਕੰਪੀਟੈਂਟ ਅਥਾਰਟੀ ਹੈਗੀ ਆ, ਚਾਹੇ JE ਸਾਹਿਬਾਨ ਹੋਣ, SDO ਸਾਹਿਬਾਨ ਹੋਣ ਜਾਂ ਲਾਈਨਮੈਨ ਸਾਹਿਬਾਨ ਹੀ ਹੋਣ, ਤਾਂ ਉਹਨਾਂ ਦਾ ਮੈਨੂੰ ਨੰਬਰ ਦੇ ਦਿਓ ਜਾਂ ਤੁਸੀਂ ਉਹਨਾਂ ਨੂੰ ਫੋਨ ਕਰਕੇ ਪਾਵਰ ਬੰਦ ਕਰਾ ਦਿਓ, ਕਿਉਂਕਿ ਸਮਾਂ ਬਹੁਤ ਥੋੜ੍ਹਾ, ਬਿਜਲੀ ਦੀ ਅੱਗ ਤਾਂ ਬਹੁਤ ਜਲਦੀ ਫੈਲਦੀ ਹੈ। ਉਹ ਕਹਿੰਦੇ, ਨਹੀਂ ਜੀ, ਅਸੀਂ ਤਾਂ ਇਸ ਕੰਮ ਵਾਸਤੇ ਹੈ ਨਹੀਂ, ਸੌਰੀ। ਮੈਂ ਬੜੇ ਉਹਨਾਂ ਨੂੰ ਵਾਸਤੇ ਪਾਉਂਦਾ ਰਿਹਾ ਵੀ ਭਾਈ ਕੋਈ ਹਿਊਮੈਨਿਟੀ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ, ਇੱਥੇ ਕੋਈ ਵੱਡਾ ਹਾਦਸਾ ਹੋ ਸਕਦਾ, ਤੁਸੀਂ 2 ਮਿੰਟ ਵਾਸਤੇ ਕਿਸੇ ਨੂੰ ਜਿਹੜੀ ਆ ਮੇਰੀ ਗੱਲ ਕਰਵਾ ਦਿਓ ਜਾਂ ਆਪ ਹੀ ਮੈਸੇਜ ਕਨਵੇ ਕਰਕੇ ਪਾਵਰ ਬੰਦ ਕਰਵਾ ਦਿਓ, ਪਰ ਇਦਾਂ ਨਹੀਂ ਕੀਤਾ। ਹੁਣ ਤੁਸੀਂ ਆਪ ਸੋਚੋ ਵੀ 1912 ਨੰਬਰ ਫਿਰ ਇਹਨਾਂ ਨੇ ਦਿੱਤਾ ਕਿਸ ਕੰਮ ਵਾਸਤੇ ਆ? ਭਾਈ, ਜਦੋਂ ਸਾਡੀ ਕੋਈ ਲਾਈਟ ਬੰਦ ਹੁੰਦੀ ਆ, ਕੁਝ ਹੋਰ ਹੁੰਦਾ, ਅਸੀਂ ਜਦੋਂ ਫੋਨ ਕਰਦੇ ਆ, ਉੱਥੇ ਕੰਪਲੇਂਟ ਲਿਖਾਉਂਦੇ ਆ, ਤੇ ਉੱਥੋਂ ਪ੍ਰੋਪਰ ਤੁਹਾਨੂੰ ਤੁਹਾਡਾ ਜਿਹੜਾ ਇਲਾਕੇ ਦਾ ਲਾਈਨਮੈਨ ਹੁੰਦਾ, JE ਹੁੰਦਾ, ਉਹਦਾ ਨੰਬਰ ਲਿਖ ਕੇ ਆਉਂਦਾ।
ਮੇਰੇ ਕੋਲੋਂ ਵੀ ਹਫੜਾ ਦਫੜੀ 'ਚ ਗਲਤੀ ਇਹ ਹੋ ਗਈ, ਮੈਂ ਉਹਨਾਂ ਨੂੰ ਝੂਠਾ ਹੀ ਕਹਿ ਦਿੰਦਾ ਵੀ ਇੱਥੇ ਲਾਈਟ ਗਈ ਹੈ, 3-4 ਦਿਨਾਂ ਦੀ ਆਂਦੀ ਨਹੀਂ ਪਈ, ਤੇ ਸ਼ਾਇਦ ਕਿਤੇ ਨੰਬਰ ਮਿਲ ਜਾਂਦਾ। ਪਰ ਮੈਂ ਵੀ ਸੱਚ ਬੋਲ ਕੇ ਫਸ ਗਿਆ। ਆਪਣੇ ਹਿੰਦੁਸਤਾਨ ਦੇ ਵਿੱਚ ਸੱਚ ਬੋਲਣ ਦਾ ਤਾਂ ਤੁਹਾਨੂੰ ਪਤਾ ਹੀ ਆ, ਕੋਈ ਯਕੀਨ ਹੀ ਨਹੀਂ ਕਰਦਾ ਹੁੰਦਾ। ਸੋ ਅਗਲੀ ਗੱਲ ਕਰਦੇ ਹਾਂ ਭਾਈ ਫਾਇਰ ਬ੍ਰਿਗੇਡ ਦੀ। ਤੇ ਫਾਇਰ ਬ੍ਰਿਗੇਡ ਨੂੰ ਮੈਂ ਫੋਨ ਕੀਤਾ ਤੇ ਉਹਨਾਂ ਨੂੰ ਦੱਸਿਆ ਵੀ ਇੱਥੇ ਇਦਾਂ ਭਾਈ ਅੱਗ ਲੱਗ ਚੱਲੀ ਆ, ਤੁਸੀਂ ਕੋਈ ਜਿਹੜਾ ਹੈਗਾ PSPCL ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਜਿਹੜੇ ਹੈਗੇ ਆ, ਕੋਈ ਫੋਨ ਕਰਕੇ ਉਹਨਾਂ ਨੂੰ ਕਹੋ ਕਿ ਮਹਾਰਾਜ ਜਿਹੜਾ ਹੈਗਾ ਤੁਸੀਂ ਕਨੈਕਸ਼ਨ ਬੰਦ ਕਰ ਦਿਓ, ਨਹੀਂ ਤਾਂ ਅੱਗ ਅੱਗੇ ਫੈਲ ਜਾਊਗੀ। ਪਰ ਉਹ ਕਹਿੰਦੇ, "ਨਹੀਂ ਜੀ, ਅਸੀਂ ਤਾਂ ਗੱਡੀ ਭੇਜ ਸਕਦੇ ਹਾਂ, ਤੁਸੀਂ ਆਪਣਾ ਨੰਬਰ ਦਿਓ, ਜਗ੍ਹਾ ਦੱਸੋ, ਅਸੀਂ ਗੱਡੀ ਭੇਜ ਦਿੰਦੇ ਹਾਂ।" ਮੈਂ ਉਹਨਾਂ ਨੂੰ ਦੱਸਿਆ, "ਬਾਈ, ਮੈਂ ਤਾਂ ਇੱਥੋਂ ਸਿਰਫ ਲੰਘਦਾ ਪਿਆ, ਮੈਂ ਤਾਂ ਰਾਹਗੀਰ ਹਾਂ, ਲੰਘਦੇ ਲੰਘਦੇ ਨੇ ਦੇਖਿਆ ਤੇ ਮੈਂ ਤਾਂ ਉੱਦਾਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਤੁਹਾਨੂੰ ਫੋਨ ਕਰਤਾ, ਰਸਤਾ ਬਦਲ ਕੇ ਤਾਂ ਮੈਂ ਵੀ ਜਾ ਸਕਦਾ ਸੀ।" ਔਰ ਮੈਂ ਉੱਥੇ ਦੇਖਿਆ ਕਿ ਲੋਕੀ ਜਿਹੜੇ ਸੀਗੇ, ਉਹ ਆਪ ਬਾਲਟੀਆਂ ਲੈ ਲੈ ਕੇ ਅੱਗ ਬੁਝਾਉਣ ਵਾਲੇ ਪਾਸੇ ਦਾ ਜਾ ਰਹੇ ਸੀ ਜਾਂ ਕੋਈ ਰੇਤਾ ਹੀ ਪਾਈ ਜਾਂਦਾ ਸੀ। ਰੇਤਾ ਵੀ ਮੀਂਹ ਦੇ ਨਾਲ ਗਿੱਲੀ ਹੋਈ ਪਈ ਸੀ, ਕਰੰਟ ਪੈਣ ਦਾ ਡਰ ਤਾਂ ਉੱਥੇ ਵੀ ਸੀਗਾ। ਪਰ ਕਿਸੇ ਨੇ ਵੀ ਫਾਇਰ ਬ੍ਰਿਗੇਡ ਜਾਂ ਉਹ ਜਿਹੜਾ ਆਪਣਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਆ, ਉਹਦੇ ਅਧਿਕਾਰੀਆਂ ਨੂੰ ਫੋਨ ਕਰਨ ਦੀ ਜ਼ਹਿਮਤ ਨਹੀਂ ਕੀਤੀ। ਕਾਰਨ ਮੈਨੂੰ ਲੱਗਦਾ ਸਮੇਂ ਦੇ ਨਾਲ ਨਾਲ ਉਹ ਵੀ ਇਸ ਗੱਲ ਦੇ ਯੂਜ਼ਡ ਟੂ ਹੋ ਚੁੱਕੇ ਆ ਕਿ ਸਾਡੀ ਸੁਣਨੀ ਤਾਂ ਕਿਸੇ ਨੇ ਹੈ ਹੀ ਨਹੀਂ। ਲੋਕਾਂ ਦੇ ਚਿੱਤ ਚੇਤੇ ਦੇ ਵਿੱਚੋਂ ਇਦਾਂ ਦੀਆਂ ਸਰਵਿਸਿਜ਼ ਦੇ ਨੰਬਰ ਕੀ, ਖਿਆਲ ਵੀ ਭੁੱਲ ਚੁੱਕੇ ਆ ਵੀ ਇਦਾਂ ਦੀਆਂ ਸਰਵਿਸਿਜ਼ ਪੰਜਾਬ ਦੇ ਵਿੱਚ ਕੋਈ ਹੈਗੀਆਂ, ਕਿਉਂਕਿ ਜਦੋਂ ਸੁਣੀ ਕਿਸੇ ਦੀ ਨਹੀਂ ਜਾਣੀ। ਮੈਂ ਬਹੁਤਾ ਪਾੜੂ ਤੇ ਬਹੁਤਾ ਸਿਆਣਾ ਬਣ ਕੇ ਦੇਖ ਹੀ ਲਿਆ ਨਾ, ਮੈਨੂੰ ਅੱਗਿਓਂ ਕੀ ਸੁਣਨ ਨੂੰ ਮਿਲਿਆ। ਸੋ ਹੁਣ ਇਹ ਜਿਹੜੀ ਗੱਲ ਸਾਨੂੰ ਇੱਕ ਜਿਹੜੀ ਆ, ਸਾਨੂੰ ਰੱਬ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਕਿ ਕਿਤੇ ਕੋਈ ਵੱਡਾ ਹਾਦਸਾ ਨਹੀਂ ਹੋਇਆ, ਕੋਈ ਵੱਡਾ ਹਾਦਸਾ ਟਲ ਗਿਆ, ਅੱਗ ਜ਼ਿਆਦਾ ਨਹੀਂ ਫੈਲੀ, ਕਾਬੂ ਪੈ ਗਿਆ। ਪਰ ਤੁਹਾਨੂੰ ਪਤਾ ਹੀ ਆ, ਬਿਜਲੀ ਦੀ ਅੱਗ ਤਾਂ ਐ ਪੈਂਦੀ ਫਿਰ, ਤੇ ਉੱਥੇ ਕੋਈ ਨਾ ਕੋਈ ਬਹੁਤ ਵੱਡਾ ਹਾਦਸਾ ਹੋ ਹੀ ਜਾਣਾ ਸੀ, ਕਿਉਂਕਿ ਆਬਾਦੀ ਜ਼ਿਆਦਾ ਸੀ, ਲਾਗੇ ਲੋਕਾਂ ਦੀਆਂ ਦੁਕਾਨਾਂ ਸੀ, ਔਰ ਜਿੱਥੇ ਜਿਹੜਾ ਹੈ ਉਹ ਖੰਭੇ ਨੂੰ ਜਿਹੜੀ ਅੱਗ ਪਈ ਆ, ਉਹਦੇ ਨਾਲ ਤਾਂ ਬਿਲਕੁਲ ਘਰ ਹੀ ਸੀਗਾ। ਉਹ ਦੌੜੇ ਵਿਚਾਰੇ ਖਾਲੀ ਕਰਕੇ ਫਟਾਫਟ ਥੱਲੇ। ਹੁਣ ਦੇਖੋ, ਇੰਨੀ ਹਫੜਾ ਦਫੜੀ 'ਚ ਕੋਈ ਸਮਾਨ ਵੀ ਕਿੱਦਾਂ ਖਾਲੀ ਕਰੂਗਾ? ਸੋ ਇਹ ਸਾਰੀਆਂ ਚੀਜ਼ਾਂ ਸਾਨੂੰ ਇਹ ਦੱਸਦੀਆਂ ਕਿ ਸਾਡੀ ਜਿਹੜੀ ਐਮਰਜੈਂਸੀ ਸਰਵਿਸਿਜ਼ ਹੈਗੀਆਂ, ਉਹ ਕਿੰਨੀਆਂ ਢਿੱਲੀਆਂ। ਔਰ ਦੂਜੀ ਗੱਲ, ਮੈਂ ਹੈਰਾਨ ਜਾਨਾ, ਮੈਂ ਇਹਨਾਂ ਦਾ ਵਤੀਰਾ ਦੇਖ ਕੇ ਹੈਰਾਨ ਆ ਕਿ ਯਾਰ, ਸਾਡੇ ਅਧਿਕਾਰੀਆਂ ਦੀ ਸੰਵੇਦਨਸ਼ੀਲਤਾ ਕਿੱਥੇ ਚਲੀ ਗਈ? ਓਏ, ਅਸੀਂ ਉਹੀ ਪੰਜਾਬੀ ਹੁੰਨੇ ਆ ਜਿਹੜੇ ਲੰਗਰ ਲਾਉਂਦੇ ਆ, ਛਬੀਲਾਂ ਲਾਉਂਦੇ ਆ। ਨਾ ਤਾਂ ਅਸੀਂ ਕਦੀ ਭੁੱਖਾ ਜਾਣ ਦਿੱਤਾ ਆਪਣੇ ਦਰ ਤੋਂ ਤੇ ਨਾ ਕਦੀ ਪਿਆਸਾ ਜਾਣ ਦਿੱਤਾ। ਤੇ ਫਿਰ ਜਦੋਂ ਇਦਾਂ ਦੀ ਸਰਵਿਸਿਜ਼ ਦੀ ਕੋਈ ਗੱਲ ਆਂਦੀ ਹੈ ਤੇ ਸਾਡੇ ਜਿਹੜੇ ਲੱਖਾਂ ਰੁਪਈਆ, ਹਜ਼ਾਰਾਂ ਰੁਪਈਆ ਤਨਖਾਹ ਲੈਣ ਵਾਲੇ ਅਧਿਕਾਰੀ ਆ, ਉਹ ਕਿਉਂ ਆਪਣਾ ਪਾਸਾ ਵੱਟ ਜਾਂਦੇ ਆ ਸਾਹਮਣੇ ਚੀਜ਼ ਨੂੰ ਦੇਖਦੇ ਦੇਖਦੇ ਵੀ? ਆਖਰਕਾਰ ਉਦੋਂ ਸਾਡੀ ਹਿਊਮੈਨਿਟੀ, ਉਦੋਂ ਸਾਡੀ ਸੰਵੇਦਨਸ਼ੀਲਤਾ ਕਿੱਥੇ ਚਲੇ ਜਾਂਦੀ ਹੈ?
ਬਾਬੇ ਨਾਨਕ ਦੀ ਧਰਤੀ ਤੇ ਇਦਾਂ ਦਾ ਕੰਮ ਹੈਰਾਨਗੀ ਵਾਲੀ ਗੱਲ ਆ। ਸੋ ਸਾਡਾ ਜਿਹੜਾ ਇੱਕ ਮਾਨਵੀ ਚਿਹਰਾ ਹੈਗਾ, ਉਹ ਮੈਨੂੰ ਸਰਕਾਰੀ ਬੰਦਿਆਂ ਵੱਲੋਂ ਤਾਂ ਕੋਈ ਨਜ਼ਰ ਨਹੀਂ ਆਇਆ। ਸੋ ਹੁਣ ਅਗਲੀ ਗੱਲ ਕਰਦੇ ਹਾਂ ਵੀ ਇਸ ਸਮੱਸਿਆ ਦੇ ਨਾਲ ਕਿੱਦਾਂ ਨਜਿੱਠਿਆ ਜਾਏ ਜੇ ਕਦੀ ਅੱਗੇ ਵੀ ਇਦਾਂ ਹੁੰਦੀ ਹੈ। ਦੇਖੋ, ਮੇਰਾ ਤਾਂ ਸਰਕਾਰ ਨੂੰ ਇਹ ਸੁਝਾਅ ਕਿ 911 ਵਰਗੀ ਜਿਹੜੀ ਐਮਰਜੈਂਸੀ ਸਰਵਿਸਿਜ਼ ਹੈਗੀਆਂ, ਜਿੱਦਾਂ ਅਮਰੀਕਾ ਦੇ ਵਿੱਚ ਆ, ਉੱਦਾਂ ਦੀ ਸਰਵਿਸਿਜ਼ ਸਾਡੇ ਇੰਡੀਆ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਵੀ ਹੋਣੀ ਚਾਹੀਦੀ। 911 ਜਿਹੜੀ ਉਹਨਾਂ ਦੀ ਸਰਵਿਸਿਜ਼ ਹੈਗੀਆਂ ਵਾ, ਕੈਨੇਡਾ 'ਚ ਵੀ ਹੈ, ਅਮਰੀਕਾ ਦੇ ਵਿੱਚ ਤਾਂ ਹੈ ਹੀ ਆ। ਉੱਥੇ ਜਦੋਂ ਤੁਸੀਂ ਫੋਨ ਕਰਦੇ ਆ, ਉੱਥੇ ਤਿੰਨੇ ਹੀ ਗੱਡੀਆਂ ਇਕੱਠੀਆਂ ਆਉਂਦੀਆਂ, ਫਾਇਰ ਬ੍ਰਿਗੇਡ ਵੀ, ਐਂਬੂਲੈਂਸ ਵੀ ਔਰ ਪੁਲਿਸ ਵੀ, ਕਿ ਬੰਦੇ ਨੂੰ ਕੋਈ ਵੀ ਇਹਨਾਂ ਤਿੰਨਾਂ ਦੇ ਵਿੱਚੋਂ ਐਮਰਜੈਂਸੀ ਹੋ ਸਕਦੀ ਹੈ। ਐਦਾਂ ਥੋੜ੍ਹੀ ਹੋਊਗਾ ਵੀ ਤੁਸੀਂ ਸਰ ਫਟਾਫਟ ਫਾਇਰ ਬ੍ਰਿਗੇਡ ਆ ਗਈ, ਉਹਨੇ ਆ ਕੇ ਦੇਖਿਆ ਅੱਗ ਤਾਂ ਜੀ ਲੱਗੀ ਨਹੀਂ, ਬੰਦੇ ਨੂੰ ਕੋਈ ਹੋਰ ਐਮਰਜੈਂਸੀ ਪਈ ਹੈ। ਉਹ ਟਾਈਮ ਵੇਸਟ ਨਹੀਂ ਕਰਦੇ, ਕਿਉਂਕਿ ਅਸੀਂ ਜਿਹਨੂੰ ਗੋਲਡਨ ਆਵਰਸ ਕਹਿੰਦੇ ਆ, ਚਾਹੇ ਉਹ ਹਾਰਟ ਅਟੈਕ ਦੇ ਵੇਲੇ ਹੋਵੇ, ਚਾਹੇ ਕੋਈ ਉੱਦਾਂ ਐਮਰਜੈਂਸੀ ਹੋਵੇ, ਬਿਲਕੁਲ ਬਸ ਫਿਊ ਸੈਕਿੰਡਸ ਹੁੰਦੇ ਆ। ਤੇ ਜਦੋਂ ਸਾਡੀਆਂ ਤਿੰਨੇ ਸਰਵਿਸਿਜ਼ ਆ ਕੇ ਉੱਥੇ ਖੜੀਆਂ ਹੋਣਗੀਆਂ, ਹੈਲਥ ਵੀ ਵਿੱਚ ਹੀ, ਫਾਇਰ ਬ੍ਰਿਗੇਡ ਵੀ, ਤੇ ਨਾਲ ਦੀ ਨਾਲ ਸਾਡੇ ਜਿਹੜੇ ਹੈਗੇ ਆ ਦੂਸਰੀਆਂ ਪੁਲਿਸ ਵਗੈਰਾ ਵੀ, ਤੇ ਫਿਰ ਤਿੰਨਾਂ ਦੇ ਵਿੱਚੋਂ ਜਿਹੜੀ ਵੀ ਕੋਈ ਪ੍ਰੋਬਲਮ ਸਾਡੇ ਲੋਕਾਂ ਨੂੰ ਹੋਏਗੀ, ਉਹ ਫਟਾਫਟ ਸੌਰਟ ਆਊਟ ਹੋ ਜਾਏਗੀ ਔਰ ਇੱਕ ਭਿਆਨਕ ਹਾਦਸਾ ਹੋਣ ਤੋਂ ਹਮੇਸ਼ਾ ਬਚ ਜਾਇਆ ਕਰੇਗਾ। ਅਸੀਂ ਕੋਸ਼ਿਸ਼ ਤਾਂ ਕਰ ਸਕਦੇ ਹਾਂ ਨਾ। ਬਾਕੀ ਹੋਣੀ ਨੂੰ ਠੀਕ ਆ, ਹੋਣੀ ਅਟੱਲ ਆ, ਲੇਕਿਨ ਐਦਾਂ ਵੀ ਹੈ ਨਹੀਂ ਕਿ ਅਸੀਂ ਆਪ ਹੀ ਹੋਣੀ ਬਣਾ ਲਈਏ। ਐਫਰਟਸ ਕਰਨਾ, ਹਿੰਮਤ ਕਰਨੀ ਸਾਡਾ ਫਰਜ਼ ਆ। ਰੱਬ ਆਪੇ ਉਹ ਸਾਡੀ ਹਿੰਮਤ ਨੂੰ ਭਾਗ ਲਾਉਂਦਾ ਫਿਰ। ਰੱਬ ਨੇ ਸਾਨੂੰ ਸੋਚਣ ਸ਼ਕਤੀ ਦਿੱਤੀ ਹੈ। ਸੋ ਸਰਵਿਸਿਜ਼ ਇੱਥੇ ਵੀ ਹੈਗੀਆਂ, ਐਂਬੂਲੈਂਸ ਦੀ ਸੇਵਾ ਇੱਥੇ ਵੀ ਹੈ, ਫਾਇਰ ਬ੍ਰਿਗੇਡ ਵੀ ਹੈ, ਬਿਜਲੀ ਵਿਭਾਗ ਵੀ ਹੈ, ਪਰ ਆਪਸ ਵਿੱਚ ਕੋਆਰਡੀਨੇਸ਼ਨ ਹੈ ਨਹੀਂ। ਕੀ ਸੀ, ਕਿੱਡੀ ਕੁ ਵੱਡੀ ਗੱਲ ਸੀ ਜੇ ਮਾੜਾ ਜਿਹਾ ਫੋਨ ਕਰਕੇ ਕਿਸੇ ਨੂੰ ਕਹਿ ਹੀ ਦਿੰਦੇ, ਕੋਈ ਨਾ ਕੋਈ ਆ ਕੇ ਪਿੱਛੋਂ ਬੰਦ ਕਰ ਜਾਂਦਾ। ਨਹੀਂ ਤਾਂ ਨਿੱਕੀ ਜਿਹੀ ਗੱਲ ਤੇ ਹੀ ਜਿਹੜਾ ਹੈਗਾ ਵੱਡਾ ਹਾਦਸਾ ਹੋ ਜਾਂਦਾ। ਆਪਾਂ ਭੋਪਾਲ ਗੈਸ ਕਾਂਡ ਦੇ ਵਿੱਚ ਦੇਖਿਆ ਹੋਇਆ, ਜਿਹੜਾ ਭੋਪਾਲ ਦੇ ਵਿੱਚ ਗੈਸ ਕਾਂਡ ਹੋਇਆ ਸੀ, ਸਿਰਫ ਇੱਕ ਮੁਲਾਜ਼ਮ ਦੀ ਗਲਤੀ ਨਾਲ ਹੋ ਗਿਆ। ਇੰਜੀਨੀਅਰ ਕਹਿੰਦਾ ਮੈਂ ਚਾਹ ਪੀ ਕੇ ਆਨਾ, ਜਿੰਨੀ ਕੁ ਦੇਰ ਦੇ ਵਿੱਚ ਇੰਜੀਨੀਅਰ ਦੀ ਚਾਹ ਖਤਮ ਹੋਈ, ਓਨੀ ਦੇਰ 'ਚ ਤਾਂ ਲੱਲਾ ਲੱਲਾ ਹੋ ਗਈ। ਤੇ ਆਪਾਂ ਜਾਣਦੇ ਹਾਂ ਕਿੰਨੇ ਲੋਕ ਉਦੋਂ ਮਰੇ ਸੀ। ਹਾਲੇ ਵੀ ਉੱਥੇ ਲੋਕਾਂ ਜਿਹੜੇ ਹੈਗੇ ਆ, ਉਹ ਬੱਚੇ ਜਿਹੜੇ ਆ, ਉਹ ਅਪੰਗ ਪੈਦਾ ਹੁੰਦੇ ਉਸ ਇਲਾਕੇ ਦੇ ਵਿੱਚ। ਸੋ ਅਗਲੀ ਗੱਲ ਆਉਂਦੀ ਹੈ ਜੀ, ਦੇਖੋ, ਜਿਹੜੀ ਫਾਇਰ ਬ੍ਰਿਗੇਡ, ਸਾਡਾ ਫਾਇਰ ਡਿਪਾਰਟਮੈਂਟ ਹੈਗਾ, ਫਾਇਰ ਬ੍ਰਿਗੇਡ ਵਾਲੇ ਹੈਗੇ ਆ, ਸੋ ਉਹ ਜਿਹੜਾ ਫਾਇਰ ਸੇਫਟੀ ਸਰਟੀਫਿਕੇਟ ਇਸ਼ੂ ਕਰਦੇ ਆ ਢਾਬੇ ਤੋਂ ਲੈ ਕੇ ਸਕੂਲ ਵਾਲਿਆਂ ਤੱਕ ਨੂੰ, ਔਰ ਕਾਫੀ ਵੱਡੀ ਫੀਸ ਵੀ ਲੈਂਦੇ ਆ। ਤੇ ਫਿਰ ਭਾਈ PSPCL ਨੂੰ ਕਿਉਂ ਨਹੀਂ ਤੁਸੀਂ ਫਾਇਰ ਸੇਫਟੀ ਸਰਟੀਫਿਕੇਟ ਦਿੰਦੇ? ਉਹਨਾਂ ਕੋਲੋਂ ਕਿਉਂ ਨਹੀਂ ਕਹਿੰਦੇ ਵੀ ਦੱਸੋ ਤੁਹਾਡੇ ਕਨੈਕਸ਼ਨ ਕਿੱਥੇ ਆ, ਜਿੱਥੇ ਇਹਨਾਂ ਨੂੰ ਅੱਗ ਲੱਗ ਸਕਦੀ ਹੈ, ਸਾਨੂੰ ਦੱਸੋ ਉੱਥੇ ਕਨੈਕਸ਼ਨ ਹੈਗੀ ਕਿ ਨਹੀਂ ਹੈਗੀ, ਜਾਂ ਉਹਨਾਂ ਦੇ ਕੋਈ ਉੱਥੇ ਅੱਗ ਬੁਝਾਉਣ ਦਾ ਸਿਸਟਮ ਰੱਖਿਆ ਕਿ ਨਹੀਂ ਰੱਖਿਆ? ਉਹ ਦੂਸਰੀ ਅੱਗ ਤਾਂ ਫਿਰ ਵੀ ਅਸੀਂ ਪਾਣੀ ਦੀਆਂ ਬਾਲਟੀਆਂ ਪਾ ਪਾ ਕੇ ਬੁਝਾ ਲਾਂਗੇ, ਤੇ ਬਿਜਲੀ ਵਾਲੀ, ਉਹਦੇ ਲਈ ਤਾਂ ਸਿਰਫ ਸਿਲੰਡਰ ਹੀ ਕੰਮ ਆ ਸਕਦੇ ਆ। ਮੈਂ ਕਿੰਨੇ ਇਲਾਕਿਆਂ ਵਿੱਚ ਜਾ ਕੇ ਟਰਾਂਸਫਾਰਮਰ ਜਾਂ ਹੋਰ ਇਲਾਕੇ ਜਾ ਕੇ ਦੇਖੇ, ਮੈਨੂੰ ਤਾਂ ਕਿਤੇ ਕੋਈ ਨਜ਼ਰ ਨਹੀਂ ਆਇਆ।
ਤੇ ਬਾਜ਼ਾਰਾਂ ਦੇ ਵਿੱਚ ਤਾਂ ਇੰਨੇ ਇੰਨੇ ਕਨੈਕਸ਼ਨ ਜਿਹੜੇ ਆ ਨੰਗੇ ਫਿਰਦੇ ਆ ਲੱਗੇ ਹੋਏ, ਤੇ ਜੇ ਉੱਥੇ ਕੋਈ ਇਦਾਂ ਦਾ ਹਾਦਸਾ ਹੋ ਜੇ ਫੇਰ ਅੱਗ ਕੌਣ ਬੁਝਾਊਗਾ? ਜਿੰਨੀ ਦੇਰ ਨੂੰ ਆਉਣਾ, ਉਨੀ ਦੇਰ ਦੇ ਵਿੱਚ ਤਾਂ ਭਾਵੀ ਰਾਮ ਰਾਮ ਸੱਤ, ਉੱਥੇ ਕਈ ਕੁਝ ਹੋ ਚੁੱਕਾ ਹੋਣਾ। ਬੰਦੇ ਤਾਂ ਐਂ ਪਿਘਲ ਜਾਊ ਜਿੱਦਾਂ ਕਿਤੇ ਭੜਥਾ ਬਣਿਆ ਹੁੰਦਾ। ਦੂਜੀ ਹੋਰ ਗੱਲ ਵੀ ਉਹਦੇ ਉੱਪਰ ਬਿਜਲੀ ਵਿਭਾਗ ਨੇ ਕਿਤੇ ਵੀ ਆਪਣੇ ਜਿਹੜੇ ਆ ਉਹ ਨੰਬਰ ਨਹੀਂ ਲਿਖ ਕੇ ਲਾਏ ਹੋਏ, ਐਮਰਜੈਂਸੀ ਨੰਬਰ। ਜੇ ਤੇ ਲਿਖਿਆ ਹੋਵੇ ਲਾਲ ਰੰਗ ਦੇ ਨਾਲ ਵੱਡੇ ਜਿਹੇ ਜਿਹੜੇ ਬੋਰਡ ਦੇ ਉੱਪਰ ਕਿ ਅੱਗ ਲੱਗਣ ਦੀ ਸੂਰਤ 'ਚ ਇੱਥੇ ਫੋਨ ਕਰੋ ਜੀ, ਫੋਨ ਨੰਬਰ ਹੀ ਨਹੀਂ ਲੱਭਿਆ। ਹੱਦ ਆ ਯਾਰ। ਸੋ ਵਿਭਾਗ ਕਿਰਪਾ ਕਰਕੇ ਧਿਆਨ ਦੇਵੇ ਤੇ ਇਸ ਪਾਸੇ ਨੂੰ ਜਿਹੜੇ ਆ ਉਹ ਜਿਹੜੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਕੋਈ ਬੋਰਡ ਵਗੈਰਾ ਲਗਾਏ ਜਾਣ ਔਰ ਜਿਹੜੇ ਹੈਗਾ ਗੈਸ ਬੁਝਾਉਣ ਵਾਲੇ, ਅੱਗ ਬੁਝਾਉਣ ਵਾਲੇ ਜਿਹੜੇ ਸਿਲੰਡਰ ਆ ਉਹ ਲਗਾਏ ਜਾਣ। ਸੋ ਅਗਲੀ ਗੱਲ ਅਸੀਂ ਲੋਕਾਂ ਦੀ ਵੀ ਕਰਦੇ ਹਾਂ। ਦੇਖੋ, ਅਸੀਂ ਜਿਹਦੇ ਲੰਗਰ ਲਾਉਣ ਲਈ, ਛਬੀਲਾਂ ਲਾਉਣ ਲਈ ਆਪਣੇ ਪੈਸੇ ਜਿਹੜੇ ਆ, ਚੰਦਾ ਜਿਹੜਾ ਇਕੱਠਾ ਕਰਦੇ ਆ, ਤੇ ਇਹਦੇ ਵਾਸਤੇ ਕਿਉਂ ਨਹੀਂ ਕਰਦੇ ਯਾਰ? ਇਦਾਂ ਦੀ ਵੀ ਕੋਈ ਅਸੀਂ ਜਿਹੜੀ ਹੈਗੀ ਵਿਵਸਥਾ ਬਣਾ ਕੇ ਰੱਖੀ ਆ। ਆਖਰ ਸਮਾਜ ਤਾਂ ਸਾਡਾ ਹੀ ਆ, ਸ਼ਹਿਰ ਸਾਡਾ, ਮੁਹੱਲਾ ਸਾਡਾ, ਜੇ ਅੱਗ ਲੱਗਦੀ ਤਾਂ ਸਾਡੇ ਘਰ ਵੀ ਤਾਂ ਉੱਥੇ ਹੀ ਆ। ਪਰ ਇਹ ਵੀ ਇੱਕ ਗੱਲ ਵਿਲੱਖਣ ਆ, ਕਿਸੇ ਨੇ ਪੈਸੇ ਦੇਣੇ ਵੀ ਹੈ ਨਹੀਂ ਇਸ ਕੰਮ ਵਾਸਤੇ। ਇਹ ਸਾਡੀ ਮਾਨਸਿਕਤਾ ਬਣ ਚੁੱਕੀ ਹੈ। ਅੱਗੇ ਗੱਲ ਐਮਐਲਏ ਸਾਹਿਬਾਨਾਂ ਦੀ ਕਰਦੇ ਆ। ਦੇਖੋ, ਉਹ ਨਾ ਉਹਨਾਂ ਵਿਸ਼ਿਆਂ ਨੂੰ ਹੀ ਜਿਹੜਾ ਹੈਗਾ ਉਹ ਵਿਧਾਨ ਸਭਾ ਦੇ ਵਿੱਚ ਚੱਕਦੇ ਆ ਜਿਹੜੇ ਟ੍ਰੈਂਡਿੰਗ ਵਿਸ਼ੇ ਹੁੰਦੇ ਆ, ਅਦਰਵਾਈਜ਼ ਦੂਜਿਆਂ ਨੂੰ ਨਹੀਂ ਉਹ ਚੱਕਦੇ। ਕਹਿੰਦੇ ਉਹਨਾਂ ਨੂੰ ਚੱਕਣ ਦਾ ਕੀ ਫਾਇਦਾ, ਉਹਨਾਂ ਦਾ ਤਾਂ ਕੋਈ ਲੈਣ ਦੇਣ ਹੀ ਹੈ ਨਹੀਂ। ਸੋ ਘਸੇ ਪਿਟੇ ਜਿਹੜੇ ਮੁੱਦੇ ਆ ਉਹਨਾਂ ਨੂੰ ਚੱਕ ਚੱਕ ਕੇ ਹਾਈਲਾਈਟ ਹੋਣ ਦੀਆਂ ਗੱਲਾਂ ਜ਼ਿਆਦਾ ਕਰਦੇ ਆ। ਜਿਹੜੇ ਲੋਕਾਂ ਦੀ ਅਸਲੀ ਮੁੱਦੇ ਆ, ਜਿਹੜੇ ਉਹਨਾਂ ਦੇ ਆਪ ਕਦੀ ਦਿਮਾਗ ਦੇ ਵਿੱਚ ਆਉਣੇ ਚਾਹੀਦੇ, ਇਹ ਪਤਾ ਨਹੀਂ ਕਿਉਂ ਨਹੀਂ ਆਉਂਦੇ, ਕਿ ਉਹ ਇੰਟਰਸਟ ਹੀ ਨਹੀਂ ਲੈਂਦੇ ਉਹ ਇਹਨਾਂ ਚੀਜ਼ਾਂ ਦੇ ਉੱਪਰ। ਅਸੀਂ ਕਦੀ ਸੁਣਦੇ ਨਹੀਂ ਇਦਾਂ ਦੇ ਵਿਸ਼ਿਆਂ ਨੂੰ, ਬਹੁਤ ਘੱਟ ਆ ਕਿਤੇ ਕੋਈ ਸੁਣਨ ਨੂੰ ਆ ਜੇ ਵਿਸ਼ਾ। ਪਰ ਆਮ ਤੌਰ ਤੇ ਜਨਰਲ ਹਾਲਾਤਾਂ ਦੇ ਵਿੱਚ ਜਦੋਂ ਵੀ ਕੋਈ ਹਾਊਸ ਬੈਠਦਾ, ਉਹ ਖੱਪ ਰੌਲੇ ਦੀ ਭੇਂਟ ਹੀ ਜ਼ਿਆਦਾ ਚੜ੍ਹਦਾ। ਸੋ ਟ੍ਰੈਂਡਿੰਗ ਵਿਸ਼ਿਆਂ ਦੇ ਇਲਾਵਾ ਜਿਹੜੇ ਸਮਾਜ ਦੇ ਅਸਲੀ ਵਿਸ਼ੇ ਹੈਗੇ ਆ, ਅਸੀਂ ਸਮਾਜ ਦੇ ਲੀਡਰ ਹਾਂ, ਸਮਾਜ ਦੇ ਵਿੱਚ ਘੁੰਮਦੇ ਹਾਂ, ਇਹ ਚੀਜ਼ਾਂ ਤਾਂ ਸਾਨੂੰ ਵੀ ਦਿਖਣੀਆਂ ਚਾਹੀਦੀਆਂ। ਬਹੁਤ ਸਾਰੀਆਂ ਚੀਜ਼ਾਂ ਹੈਗੀਆਂ। ਮੈਂ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਕਿਹਾ ਸੀ, ਸੀਵਰੇਜ ਦੇ ਢੱਕਣਾਂ ਵਾਲੀ ਸਮੱਸਿਆ ਏਡੀ ਵੱਡੀ ਆ, ਉਹ ਵਿਧਾਨ ਸਭਾ 'ਚ ਚੁੱਕ ਦਿਓ, ਕਿਸੇ ਨੇ ਅੱਜ ਤੱਕ ਚੁੱਕੀ ਨਹੀਂ। ਉਹ ਸਮੱਸਿਆ ਕੋਈ ਛੋਟੀ ਨਹੀਂ, ਜਿੱਦਣ ਕੋਈ ਬਹੁਤ ਵੱਡਾ ਹਾਦਸਾ ਹੋ ਗਿਆ, ਪਤਾ ਫਿਰ ਲੱਗਣਾ। ਔਰ ਹੁੰਦੇ ਵੀ ਹੋਣਗੇ, ਕਈ ਵਾਰੀ ਇੱਕ ਇੱਕ ਜਿਹੜਾ ਬੰਦਾ ਕੋਈ ਮਰਦਾ, ਉਹਦੀ ਰਿਪੋਰਟਿੰਗ ਵੀ ਨਹੀਂ ਹੁੰਦੀ। ਸੋ ਮੈਨੂੰ ਹੀ ਮੇਰੇ ਦੋਸਤ ਕਹਿ ਦਿੰਦੇ ਆ ਵੀ ਭਾਈ, ਜਿਹੜੀਆਂ ਵੀਡੀਓ ਤੂੰ ਪਾਉਨਾ ਨਾ, ਇਹ ਉਹ ਵੀਡੀਓ ਨਾ ਪਾਇਆ ਕਰ, ਟ੍ਰੈਂਡਿੰਗ ਵੀਡੀਓ ਪਾਇਆ ਕਰ, ਜਿਹੜਾ ਟੌਪਿਕ ਚੱਲਦਾ ਹੁੰਦਾ। ਮਿੱਠੂ ਜੀ, ਤੁਸੀਂ ਉਹਦੇ ਉੱਪਰ ਤਾਂ ਵੀਡੀਓ ਪਾਉਂਦੇ ਨਹੀਂ, ਤੁਸੀਂ ਪਾਉਂਦੇ ਕਿਸੇ ਹੋਰ ਹੀ ਲੈ ਕੇ ਆ ਜਾਂਦੇ ਹੋ, ਉਹ ਪਤਾ ਨਹੀਂ ਲੋਕਾਂ ਨੇ ਦੇਖਣੀ ਆ ਕਿ ਨਹੀਂ ਦੇਖਣੀ। ਭਾਈ, ਮੇਰੀ ਇੱਕ ਗੱਲ ਬੜੀ ਪੱਕੀ ਆ, ਲੋਕੀ ਮੈਨੂੰ ਦੇਖਣ ਚਾਹੇ ਨਾ ਦੇਖਣ, ਮੇਰੇ ਸਾਹਮਣੇ ਜੇਕਰ ਸਮਾਜ ਦੇ ਵਿੱਚ ਕੋਈ ਇਦਾਂ ਦੀ ਘਟਨਾ ਵਾਪਰਦੀ ਆ ਤੇ ਮੈਂ ਆਪਣਾ ਹੋਕਾ ਦਿੰਦੇ ਰਹਿਣਾ, ਭਾਵੇਂ ਮੇਰੀ ਗੱਲ ਟ੍ਰੈਂਡਿੰਗ 'ਚ ਹੋਵੇ ਚਾਹੇ ਨਾ ਹੋਵੇ, ਲੋਕੀ ਮੈਨੂੰ ਦੇਖਣ ਚਾਹੇ ਨਾ ਦੇਖਣ, ਮੈਂ ਰੌਲਾ ਪਾਉਂਦੇ ਰਹਿਣਾ। ਧੰਨਵਾਦ।
ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ, ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ।